ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਅੱਜ 28 ਜੁਲਾਈ 2024 ਤੇ ਉਹੀ BBC agro ਵਾਲਾ ਝੋਨਾ ਸਿੱਧੀ ਬਿਜਾਈ ਵਾਲਾ ਲਗਭਗ 60 ਦਿਨਾਂ ਦਾ ਹੋ ਗਿਆ ਪੂਰਾ। ਤੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਦਾ ਹਾਲਾਤ ਨੇ ਉਹਦੇ, ਕੀ ਕੀ।
ਆਪਣੇ ਵਾਲਾ ਦੇਖ, ਉਹ ਤੇ ਆਹ।
ਇਹ ਆ ਭਾਈ ਆਪਣੇ ਸਿੱਧੀ ਬਿਜਾਈ ਵਾਲਾ, ਪੂਰਾ ਅੱਜ 60 ਦਿਨਾਂ ਦਾ ਹੋ ਗਿਆ ਝੋਨਾ। BBC agro ਨਾਲ ਬੀਜਿਆ ਹੋਇਆ। ਬੂਝਾ ਬਹੁਤ ਸੋਹਣਾ ਬਣਿਆ, ਥੱਲੇ ਵੀ ਸਾਫ਼ ਆ ਪੂਰਾ। ਤੇ ਹੁਣ ਐਂ ਲੱਗਦਾ ਜਿਵੇਂ ਪਹਿਲਾਂ ਸਿੱਧਾ ਲੱਗਦਾ ਸੀ, ਜੰਮ ਬਹੁਤ ਆ ਨਾ ਸੋਨੀ?
ਬਹੁਤ ਵਧੀਆ ਜੰਮ ਆ ਯਾਰ। ਫਿਰ ਵੀ ਜੰਮ ਕੁਝ ਪਰਸੈਂਟ ਵੱਧ ਆ, ਘੱਟ ਨਹੀਂ ਹੈਗਾ।
ਤੇ ਬਹੁਤ ਸੋਹਣਾ ਝੋਨਾ ਖੜਾ, ਪਰ ਉਹੀ ਜਿਵੇਂ ਦਾਣੇ ਵੱਧ ਆ ਇਹਦੇ ਵਿੱਚ, ਇਹਦੇ ਟਿੱਲਰਾਂ ਵੀ ਬਹੁਤ ਜ਼ਿਆਦਾ ਨੇ।
ਟਿੱਲਰਾਂ ਫਿਰ ਬਾਹਲੀਆਂ ਨੇ, ਬਰੀਕ ਨੇ ਟਿੱਲਰਾਂ ਉਨੀਆਂ।
ਹੈਂ?
ਉਨੀਆਂ ਬਰੀਕ ਨੇ।
ਤੇ ਹੇਠੋਂ ਦੂਜੇ ਝੋਨੇ ਨਾਲੋਂ ਥੱਲਿਓਂ ਸਾਫ਼ ਪਿਆ ਪੂਰਾ।
ਇਹਦੇ ਚ ਉੱਲੀ ਰੋਗ ਦੀ ਸਮੱਸਿਆ ਕੋਈ ਨਹੀਂ।
ਜੜ ਵੀ ਸਾਫ਼ ਪਈ ਆ ਪੂਰੀ ਦੂਜੇ ਨਾਲੋਂ, ਦੂਜੇ ਦੀ ਜੜਾਂ ਦੇ ਵਿੱਚ ਉਹ ਆ ਜੀ ਜਿਹੜਾ। ਤੇ ਜੜ ਬਹੁਤ ਲੰਬਾਈ ਆ ਤੇ ਦੂਜੇ ਨੂੰ ਟਾਈਮ ਘੱਟ ਲੈਂਦਾ ਇਹ।
ਟਾਈਮ ਤਾਂ ਘੱਟ ਲੈਂਦਾ ਹੀ ਆ ਬਾਬੇ।
ਜਿਵੇਂ ਆਪਾਂ ਦੂਜੇ ਲੋਟ ਬੀਜਦੇ ਆ, ਉਹਦੇ ਨਾਲ ਬਹੁਤ ਟਾਈਮ ਦਾ ਫਰਕ ਪੈ ਜਾਂਦਾ।
ਸਭ ਤੋਂ ਪਹਿਲਾਂ ਵੱਢਿਆ ਜਾਣਾ।
ਹਾਂ। ਤੇ ਸਮੱਸਿਆ ਇਹਦੇ ਵਿੱਚ ਆਈ ਆ ਭਾਈ, ਇੱਕ ਤਾਂ ਨਦੀਨ ਬਹੁਤ ਜ਼ਿਆਦਾ ਇਸ ਵਾਰ ਹੋਇਆ। ਸਮੱਸਿਆ ਇਹਦੇ ਵਿੱਚ ਨਦੀਨਾਂ ਦੀ ਇਸ ਵਾਰ ਬਹੁਤ ਜ਼ਿਆਦਾ ਆਈ ਆ, ਸ਼ਾਇਦ ਸਿੱਧੀ ਬਿਜਾਈ ਕਰਕੇ। ਤੇ ਨਦੀਨ ਰਾਈਸ ਸਟਾਰ ਦੀ ਸਪਰੇਅ ਕੀਤੀ ਸੀ ਪਹਿਲੀ। ਰਾਈਸ ਸਟਾਰ ਦੇ ਨਾਲ ਜਿਹੜੇ ਛੋਟੇ ਨਦੀਨ ਸੀਗੇ ਉਹ ਤਾਂ ਖਤਮ ਹੋ ਗਏ ਜਾਂ ਖੱਬਲ ਖਤਮ ਹੋ ਗਿਆ, ਜਿਹੜੀ ਖੱਬਲ ਦੀ ਆ ਵੈਰਾਈਟੀ ਆ ਜਾਂਦੀ ਆ। ਤੇ ਹੋਰ ਵੱਡੇ ਨਦੀਨਾਂ ਨੂੰ ਰਾਈਸ ਸਟਾਰ ਨੇ ਕੁਛ ਨਹੀਂ ਕੀਤਾ, ਉਹ ਉਵੇਂ ਹੀ ਰਹੇ ਆ। ਤੇ ਫਿਲਹਾਲ ਉਹਦੇ ਨਾਲੋਂ ਵਧੀਆ ਰਿਜ਼ਲਟ ਰਿਹਾ ਨੋਮਨੀ ਗੋਲਡ ਦਾ। ਨੋਮਨੀ ਗੋਲਡ ਦੀਆਂ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਰਿਹਾ ਹੈਗਾ। ਤੇ ਮੋਥੇ ਤੱਕ ਉਹਨੇ ਸਭ ਨੂੰ ਕੇਰਾਂ ਇੱਕ ਵਾਰ ਦਬਾ ਕੇ ਰੱਖਤਾ। ਤੇ ਫਿਲਹਾਲ ਝੋਨੇ ਦੀ ਹਾਲਾਤ ਬਹੁਤ ਸੋਹਣੇ ਆ, ਤੁਹਾਡੇ ਸਾਹਮਣੇ ਆ। ਕਿਹੜੀ?
ਆਹ ਬਰਾਬਰ ਹੀ ਆ ਥੱਲੇ ਪੈਰਾਂ 'ਚ। ਇੱਧਰ ਨੂੰ ਆਹ ਦੇ ਸਾਹਮਣੇ ਹੋ ਗਿਆ।
ਆਹ ਫਿਰ ਨਦੀਨ ਉਹਨੇ ਵੱਡੇ ਨਦੀਨ ਨਹੀਂ ਮਾਰੇ। ਜਿਵੇਂ ਇਹ ਛੋਟੇ ਹੁੰਦੇ ਰਾਈਸ ਤਿੰਨ ਚਾਰ ਪੱਤੀਆਂ ਨੂੰ ਰਾਈਸ ਸਟਾਰ ਨੇ ਵਧੀਆ ਕੀਤਾ, ਪਰ ਵੱਡਿਆਂ ਨੂੰ ਨੋਮਨੀ ਗੋਲਡ ਨੇ ਕਿਸੇ ਵੀ ਤਰ੍ਹਾਂ ਦੇ ਨਦੀਨ ਨੂੰ ਰਹਿਣ ਨਹੀਂ ਦਿੱਤਾ। ਇੱਥੋਂ ਤੱਕ ਮੋਥਰੇ ਨੂੰ ਵੀ ਪੀਲਾ ਪਾਤਾ। ਤੇ ਬਾਕੀ ਕਿਵੇਂ ਰਹੂ ਝਾੜ ਇਹਦਾ, ਸਮੇਂ ਦੀ ਸਮੇਂ ਤੁਹਾਨੂੰ ਦੱਸਦੇ ਰਹਾਂਗੇ। ਤੇ ਫਿਲਹਾਲ ਇੰਨੀ ਕੁ ਜਾਣਕਾਰੀ ਲਈ ਧੰਨਵਾਦ ਸਾਰਿਆਂ ਦਾ। ਮਿਲਦੇ ਹਾਂ ਤੁਹਾਨੂੰ ਅੱਗੇ ਫਿਰ। ਆਹ ਉਹ ਝੋਨਾ ਜਿਹੜਾ ਗਿੱਲ ਬੱਤਰ ਦੇ ਵਿੱਚ ਬੀਜਿਆ ਹੋਇਆ, ਉਹ ਸੁੱਕੇ ਵਾਹਣ ਦੇ ਵਿੱਚ ਬੀਜਿਆ ਸੀ, ਇਹ ਗਿੱਲ ਦੇ ਵਿੱਚ। ਇਹ ਨਹੀਂ ਕਿ ਰਾਈਸ ਸਟਾਰ ਨੇ ਕੰਮ ਨਹੀਂ ਕੀਤਾ, ਰਾਈਸ ਸਟਾਰ ਨੇ ਕੰਮ ਕੀਤਾ ਜਿਹੜੇ ਤਿੰਨ ਚਾਰ ਪੱਤੀ ਵਾਲੇ ਨਦੀਨ ਸੀ, ਪਰ ਜਿੱਥੇ ਵੱਡੇ ਨਦੀਨ ਸੀ ਉਹਨਾਂ ਨੂੰ ਬਿਲਕੁਲ ਨਹੀਂ ਖਤਮ ਕੀਤਾ। ਆਹ ਦੇਖੋ ਮੋਥਰਾ ਤੇ ਨਦੀਨ ਕਾਫੀ ਜ਼ਿਆਦਾ, ਕਾਫੀ ਜ਼ਿਆਦਾ ਹੋ ਚੁੱਕੇ ਨੇ। ਤੇ ਫਿਲਹਾਲ ਝੋਨਾ ਸੋਹਣਾ, ਇਕੱਲੀ ਨਦੀਨਾਂ ਦੀ ਸਮੱਸਿਆ ਇਸ ਵਾਰ ਥੋੜ੍ਹੀ ਜ਼ਿਆਦਾ ਰਹੀ ਆ। ਤੇ ਬਾਕੀ ਦੇਖਦੇ ਹਾਂ ਅੱਗੇ ਝਾੜ। ਇਹ ਆ ਨਦੀਨ ਜਿਹੜੇ ਸਿੱਧੀ ਬਿਜਾਈ ਦੇ ਵਿੱਚੋਂ ਕੱਢੇ ਗਏ ਆ। ਇੱਕ ਗੱਲ ਹੋਰ, ਜਿਹੜੀ ਰਾਈਸ ਸਟਾਰ ਆ ਬਾਇਰ ਦੀ ਆਉਂਦੀ ਆ, ਇਹਨੇ ਇੱਕ ਵਾਰ ਝੋਨੇ ਨੂੰ ਵੀ ਰੋਕ ਜੇ ਦਿੱਤਾ ਸੀਗਾ, ਪੱਤੇ ਸਾਰੇ ਲਾਲ ਜਿਹੇ ਹੋ ਗਏ ਸੀ। ਜਿਵੇਂ ਆਹ PR 126 variety ਦੀ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ ਹੈਗਾ, ਇਹਦੇ ਵਿੱਚ ਆ। ਤੇ ਇੱਕ ਵਾਰ ਤਾਂ ਸਾਰਾ ਇਹਨੇ ਪੱਤੇ ਉੱਪਰੋਂ ਲਾਲ ਕਰਤੇ। ਤੇ ਪਰ ਕੁਛ ਹੱਦ ਤੱਕ ਠੀਕ ਆ ਜੇ ਛੋਟੇ ਛੋਟੇ ਨਦੀਨਾਂ ਨੂੰ ਖਤਮ ਕਰਨਾ, ਪਰ ਜਿੱਥੇ ਨਦੀਨ ਜ਼ਿਆਦਾ ਵੱਡੇ ਜਾਂ ਜ਼ਿਆਦਾ ਕਿਸਮਾਂ ਦੇ ਵਿੱਚ ਆ ਜਾਂਦੇ ਆ, ਉੱਥੇ ਕੋਈ ਜਿਸ ਹਿਸਾਬ ਨਾਲ ਇਹਦੀ ਕੋਸਟ ਆ, ਮਹਿੰਗੀ ਆ ਦਵਾਈ ਇਹ, ਉਸ ਹਿਸਾਬ ਨਾਲ ਓਨਾ ਰਿਜ਼ਲਟ ਮਿਲਿਆ ਨਹੀਂਗਾ ਜਿੰਨਾ ਚਾਹੀਦਾ ਸੀਗਾ। ਬਾਕੀ ਹੋ ਸਕਦਾ ਕਰਨ ਦਾ ਤਰੀਕਾ ਜਾਂ ਕੋਈ ਕਮੀ ਪੇਸ਼ੀ ਹੋਵੇ। ਬਾਕੀ ਜਿਹਨੇ ਜਿਹਨੇ ਵਰਤੀ ਆ ਜਾਂ ਕਿਸੇ ਦਾ ਤਜਰਬਾ ਕਿਵੇਂ ਦਾ, ਕਮੈਂਟਾਂ 'ਚ ਜ਼ਰੂਰ ਦੱਸਿਓ।
ਇਹ ਆ PR 126 variety, ਜਿਹਦੇ ਵਿੱਚ ਰਾਈਸ ਸਟਾਰ ਕਰੀ ਸੀ, ਨਦੀਨ ਹੋ ਗਏ ਸੀਗੇ। ਤੇ ਛੋਟੇ ਨਦੀਨਾਂ ਨੂੰ ਤਾਂ ਵਧੀਆ ਇਹਨੇ ਕੰਮ ਕੀਤਾ, ਤੇ ਉਹ ਵੀ ਇੱਕ ਕਿਸਮ ਜਿਹੜੀ ਝੋਨੇ ਦੇ ਨਾਲ ਦੀ ਹੁੰਦੀ ਹੁੰਦੀ ਨਦੀਨਾਂ ਵਰਗੀ ਜਾਂ ਖੱਬਲ। ਤੇ ਬਾਕੀ ਵੱਡੇ ਨਦੀਨਾਂ ਨੂੰ ਤੇ ਹੋਰ ਵੈਰਾਈਟੀਆਂ ਨੂੰ ਨਹੀਂ ਕੁਛ ਕੀਤਾ ਰਾਈਸ ਸਟਾਰ ਨੇ, ਤੇ ਝੋਨੇ ਦੇ ਪੱਤੇ ਜ਼ਰੂਰ ਲਾਲ ਜਿਹੇ ਕਰਤੇ ਆ। ਤੇ ਝੋਨਾ ਬਹੁਤ ਸੋਹਣਾ ਖੜਾ ਸਾਈਡਾਂ ਦੇ ਵਿੱਚ।